ਤੁਧ ਭਾਵੈ ਤਾਂ ਨਾਮ ਜਪਾਵੈ, ਤੁਧ ਭਾਵੈ ਤਾਂ ਨਾਮ ਜਪਾਵੈ। ਸੁਖ ਤੇਰਾ ਦਿੱਤਾ ਲਈਐ, ਸੁਖ ਤੇਰਾ ਦਿੱਤਾ ਲਈਐ, ਸੁਖ ਤੇਰਾ ਦਿੱਤਾ ਲਈਐ, ਸੁਖ ਤੇਰਾ ਦਿੱਤਾ ਲਈਐ। ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਜਿਉ ਰਾਖੋ ਤਿਉ ਰਹੀਐ, ਜਿਉ ਰਾਖੋ ਤਿਉ ਰਹੀਐ। ਸੁਖ ਤੇਰਾ ਦਿੱਤਾ ਲਈਐ, ਸੁਖ ਤੇਰਾ ਦਿੱਤਾ ਲਈਐ, ਸੁਖ ਤੇਰਾ ਦਿੱਤਾ ਲਈਐ, ਸੁਖ ਤੇਰਾ ਦਿੱਤਾ ਲਈਐ। ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਆਪੇ।
ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਜਪਣ ਦੀ ਤਾਕਤ ਬਖਸ਼ਿਸ਼ ਕਰਨੀ। ਇਸ ਵੇਲੇ ਪ੍ਰਕਾਸ਼ਮਾਨ ਹੋ ਕੇ ਸੰਗਤਾਂ ਨੂੰ ਦਰਸ਼ਨ ਦਿਦਾਰੇ ਦਿਓ। ਪਵਿੱਤਰ ਪਵਿੱਤਰ ਹੁਕਮਨਾਮੇ ਬਖਸ਼ੋ, ਹੁਕਮਨਾਮੇ ਤੇ ਚੱਲਣ ਦੀ ਸਮਰੱਥਾ ਬਖਸ਼ਿਸ਼ ਕਰਨੀ। ਸਰਬੱਤ ਦੇ ਕਾਰਜ ਰਾਸ ਕਰਨੇ, ਪਵਿੱਤਰ ਹੁਕਮਨਾਮੇ ਬਖਸ਼ੋ, ਹੁਕਮਨਾਮੇ ਤੇ ਚੱਲਣ ਦੀ ਸਮਰੱਥਾ ਬਖਸ਼ਿਸ਼ ਕਰਨੀ। ਸੁਖ ਹੋਵੈ ਨਾਮ ਚਿੱਤ ਆਵੈ, ਨਾਨਕ ਨਾਮ
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਆਇਓ ਪਰੇ ਰਹਿਣ ਭੰਡਾਰੇ, ਪੁੰਨ ਹੀ ਫਲਦਾ ਏ ਦਾਤਾ। ਤੇਰੇ ਵੀਹ ਰੁਪਈਆਂ ਦਾ ਲੰਗਰ ਅੱਜ ਵੀ ਚੱਲਦਾ ਏ ਦਾਤਾ। ਤੇਰੇ ਵੀਹ ਰੁਪਈਆਂ ਦਾ ਲੰਗਰ ਅੱਜ ਵੀ ਚੱਲਦਾ ਏ ਦਾਤਾ। ਲੰਗਰ ਚੱਲਦਾ ਏ ਦਾਤਾ, ਲੰਗਰ ਚੱਲਦਾ ਏ ਦਾਤਾ, ਲੰਗਰ ਚੱਲਦਾ ਏ ਦਾਤਾ, ਲੰਗਰ ਚੱਲਦਾ ਏ ਦਾਤਾ। ਤੇਰੀ ਸੱਚੀ ਸੁੱਚੀ ਬਾਣੀ ਬੇੜੇ ਤਾਰ ਦੀਏ, ਇਹ ਤਨ ਦੇ ਰੋਗ ਵਕਾਰ ਮਨਾ ਦੇ ਮਾਰ ਦੀਏ। ਤੇਰੀ ਸੱਚੀ ਸੁੱਚੀ ਬਾਣੀ ਬੇੜੇ ਤਾਰ ਦੀਏ, ਇਹ ਤਨ ਦੇ ਰੋਗ ਵਕਾਰ ਮਨਾ ਦੇ ਮਾਰ ਦੀਏ। ਇਸ ਮਾਰਗ ਹਰ ਇੱਕ ਬੂੰਦ ਜਾਂ ਸਾਗਰ ਰਲਦਾ ਏ ਦਾਤਾ। ਤੇਰੇ ਵੀਹ ਰੁਪਈਆਂ ਦਾ ਲੰਗਰ ਅੱਜ ਵੀ ਚੱਲਦਾ ਏ ਦਾਤਾ।
ਮੈਂ ਸਭ ਦਾ ਹੋ ਕੇ ਵੇਖ ਲਿਆ, ਇੱਕ ਤੇਰਾ ਹੋਣਾ ਬਾਕੀ ਏ। ਮੈਂ ਆਪਣਾ ਸਭ ਕੁਝ ਖੋ ਬੈਠਾ, ਬਸ ਆਪਾ ਖੋਣਾ ਬਾਕੀ ਏ। ਮੈਂ ਸਭ ਦਾ ਹੋ।
ਸੱਚ ਤੇਰੀ ਸਮਗਰੀ, ਸੱਚ ਤੇਰਾ ਪਸਾਰਾ, ਸੱਚ ਨਾਮ ਆਧਾਰਾ। ਮਿਲੈ ਨਾਮ ਆਧਾਰ ਬਿਨੰਤਿਆ, ਸਤਿਗੁਰ ਪਾਸ ਬਿਨੰਤਿਆ।
ਸਭੇ ਇੱਛਾ ਪੂਰੀਆਂ।
ਬੜੀ ਕਿਰਪਾ ਹੈ ਜੀ। ਇਹ ਕਲਾ ਦਾਸ ਨੇ ਖੁਦ ਆਪ ਦੇਖੀ ਹੈ। ਮਨ ਕਰਕੇ, ਸ਼ਰਧਾ ਕਰਕੇ, ਭਾਵਨਾ ਕਰਕੇ ਆਪਾਂ ਜੋ ਵੀ ਅਰਦਾਸਾਂ ਬੇਨਤੀਆਂ ਨਤਮਸਤਕ ਹੋ ਕੇ ਕਰਾਈਏ ਤੇ ਉਹ ਪੂਰੀਆਂ ਹੁੰਦੀਆਂ ਨੇ। ਬੜੇ ਪਿਆਰ ਵਾਲੇ ਨੇ, ਇਹਨਾਂ ਦਾ ਧੰਨਵਾਦ, ਇੱਥੇ ਪਹੁੰਚੇ ਨੇ।
ਰੰਗ ਲਾਏ ਨੇ। ਬੜੀ ਹੀ ਬਖਸ਼ਿਸ਼ ਹੈ ਗੁਰੂ ਸਾਹਿਬ ਦੀ। ਬੱਚਾ ਇਹਨਾਂ ਦਾ ਵਿਦੇਸ਼ ਦੇ ਵਿੱਚ ਬੜੀਆਂ ਹੀ ਬਖਸ਼ਿਸ਼ਾਂ ਕੀਤੀਆਂ। ਇਵੇਂ ਮੇਰੇ ਵੀਰ ਭਾਈ ਭਾਈ ਸੁਖਵਿੰਦਰ ਸਿੰਘ, ਜਿਨ੍ਹਾਂ ਨੇ ਇਹਨਾਂ ਦੇ ਨਾਲ ਹੀ ਬਚਿੱਤਰ ਸਿੰਘ ਜੀ, ਸਾਡੇ ਅਤੀ ਸਤਿਕਾਰਯੋਗ ਉਸਤਾਦ ਉਸਤਾਦ ਸੁਖਪਾਲ ਸਿੰਘ ਜੀ ਵੀ ਸਾਡੇ ਵਿੱਚ ਸੁਸ਼ੋਭਿਤ ਨੇ। ਉਹਨਾਂ ਪਾਸੋਂ ਜੋ ਕਿ ਸਿੱਖਿਆ ਲਈ ਗੁਰਬਾਣੀ ਦਾ ਕੀਰਤਨ ਸਿੱਖਿਆ। ਕੀਰਤਨ ਸਿੱਖਣ ਦੇ ਉਪਰੰਤ ਉਹਨਾਂ ਦੀ ਸਿੱਖਿਆ, ਉਹਨਾਂ ਦੇ ਰਾਹ ਦੇ ਦੱਸੇ ਅਨੁਸਾਰ ਹੀ ਤਕਰੀਬਨ ਕੋਈ ਤਿੰਨ ਚਾਰ ਸਾਲ ਗੁਰਦੁਆਰਾ ਗੁਰੂ ਸਾਹਿਬ ਜਾਮਨੀ ਸਾਹਿਬ ਦੇ ਕੀਰਤਨ ਦੀ ਨਿਸ਼ਕਾਮ ਸੇਵਾ ਕਰਦੇ ਰਹੇ। ਸਵੇਰੇ ਸ਼ਾਮ ਜਦੋਂ ਵੀ ਕਿਤੇ ਉਹਨਾਂ ਉੱਥੋਂ ਦੇ ਰਾਗੀ ਸਿੰਘਾਂ ਨੇ ਇਹਨਾਂ ਨੂੰ ਸੱਦਾ ਕਹਿਣਾ ਵੀ ਭਾਈ ਹਾਜ਼ਰੀ ਭਰਨੀ, ਇਹਨਾਂ ਹਾਜ਼ਰੀ ਭਰੀ। ਗੁਰੂ ਦੀ ਬਖਸ਼ਿਸ਼ ਹੋਈ, ਤਿੰਨਾਂ ਚੌਂ ਸਾਲਾਂ ਬਾਅਦ ਦੋਵਾਂ ਨੂੰ ਗੁਰੂ ਘਰ ਦੀਆਂ ਸੇਵਾਵਾਂ ਮਿਲੀਆਂ ਬਤੌਰ ਰਾਗੀ ਸਿੰਘ। ਕੁਝ ਸਮਾਂ ਸਹਾਇਕ ਰਾਗੀ ਦੀ ਡਿਊਟੀ ਕੀਤੀ। ਅੱਜ ਜੋ ਕਿ ਹੈੱਡ ਰਾਗੀ ਦੀ ਬਤੌਰ ਉੱਥੇ ਗੁਰਦੁਆਰਾ ਗੁਰੂ ਸਾਹਿਬ ਜਮ ਸੇਵਾਵਾਂ ਨਿਭਾ ਰਹੇ ਨੇ। ਇਹ ਗੁਰੂ ਦੀਆਂ ਬਖਸ਼ਿਸ਼ਾਂ ਨੇ। ਜੇ ਉੱਥੇ ਨਿਸ਼ਕਾਮ ਸੇਵਾ ਨਿਭਾਈ ਤੇ ਉਹ ਨਿਸ਼ਕਾਮ ਸੇਵਾ ਨੇ ਇਹਨਾਂ ਨੂੰ ਫਲ ਲਾਇਆ। ਮਿਹਨਤ ਵੀ ਬੜੀ ਕੀਤੀ, ਉਸ ਤੋਂ ਪਹਿਲਾਂ ਮਿਹਨਤ ਵੀ ਬੜੀ ਸਾਰਾ। ਅੱਜ ਵੀ ਜੇ ਵੇਖਦੇ ਆ ਨਾ, ਜੇ ਗੁਰੂ ਘਰ ਦੀਆਂ ਸੇਵਾਵਾਂ ਨਿਭਾ ਰਹੇ ਨੇ, ਨਾਲ ਦੀ ਨਾਲ ਜੇ ਗੁਰੂ ਘਰ ਦੀਆਂ ਜ਼ਿੰਮੇਵਾਰੀਆਂ ਸੰਭਾਲ ਰਹੇ ਨੇ ਤੇ ਘਰ ਦੀਆਂ ਵੀ ਜ਼ਿੰਮੇਵਾਰੀਆਂ ਨੇ ਸਾਰੀਆਂ, ਜੋ ਕਿ ਕੰਮ ਕਾਜ ਨੇ ਸਾਰੇ ਬੜੀ ਹੀ ਧਿਆਨ ਦੇ ਨਾਲ, ਬੜੇ ਹੀ ਜਿਹੜਾ ਕਿ ਘਰ ਦਾ ਵੀ ਕਾਰੋਬਾਰ ਇਹਨਾਂ ਨੇ ਸੰਭਾਲਣਾ। ਇਹ ਨਹੀਂ ਵੀ ਮੈਂ ਡਿਊਟੀ ਕਰ ਆਇਆ ਤੇ ਡਿਊਟੀ ਕਰਕੇ ਆਣ ਕੇ ਘਰੇ ਸੌਂ ਜਾਣਾ। ਘਰ ਵੀ ਆਪਦੇ ਭਰਾ ਦੇ ਨਾਲ, ਸਾਰੇ ਪਰਿਵਾਰ ਦੇ ਨਾਲ ਜਿਹੜਾ ਕਿ ਸਹਿਯੋਗ ਦੇਣਾ, ਸਹਿਯੋਗ ਦੇ ਨਾਲ ਜੇ ਚੱਲੇ ਨੇ ਤਾਂ ਅੱਜ ਗੁਰੂ ਪਿਆਰ ਵਾਲਿਓ ਪਰਿਵਾਰ ਨੂੰ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਰੰਗ ਲਾਏ ਨੇ, ਬਖਸ਼ਿਸ਼ਾਂ ਕੀਤੀਆਂ ਨੇ, ਦਰੋਂ ਘਰੋਂ ਪਿਆਰ ਬਖਸ਼ਿਸ਼ ਕੀਤਾ। ਸੋ ਗੁਰੂ ਕਿਰਪਾ ਕਰੇ ਸਾਰੇ ਹੀ ਪਰਿਵਾਰ ਤੇ ਬੱਚਿਆਂ ਤੇ ਜੋ ਬੱਚੇ ਵਿਦੇਸ਼ ਦੇ ਵਿੱਚ ਨੇ, ਗੁਰੂ ਸਾਰਿਆਂ ਤੇ ਕਿਰਪਾ ਕਰੇ।
ਸਿਮਰੋ ਸ੍ਰੀ ਹਰਿ ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿ ਡਿਠੈ ਸਭ ਦੁਖ ਜਾਏ। ਗੁਰ ਤੇਗ ਬਹਾਦਰ ਸਿਮਰਿਐ, ਕਰ ਮੋਹਿ ਧਿਆਵੇ ਤਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ।
ਸਾਹਿਬ ਜੀ ਦੇ ਪਾਕ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ। ਵਾਰ ਅਰਦਾਸ ਬੇਨਤੀ ਜੋਦੜੀ ਕਰਦੇ ਹਨ, ਲਵਪ੍ਰੀਤ ਸਿੰਘ ਦਾ ਦੇਸ਼ਾਂ ਵਿਦੇਸ਼ਾਂ ਵਿੱਚ ਵੀਜ਼ਾ ਲੱਗ ਜਾਵੇ। ਇਸੇ ਤਰ੍ਹਾਂ ਸਿਵ ਪਰਿਵਾਰ ਆਪ ਜੀ ਦਾ ਸ਼ੁਕਰਾਨਾ ਕਰਨਗੇ ਸਤਿਗੁਰ ਜੀਓ। ਰੂਪੇ ਕੜਾਹ ਪ੍ਰਸ਼ਾਦ ਦੀ ਦੇਗ ਸੱਜ ਕੇ ਹਾਜ਼ਰ ਹੈ, ਆਪ ਜੀ ਪ੍ਰਵਾਨ ਕਰੋ ਜੀ। ਪ੍ਰਵਾਨ ਹੋਏ ਪ੍ਰਸ਼ਾਦ ਸਾਧ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰਨੀ। ਜੋ ਛਕੇ ਆਪ ਜੀ ਦਾ ਪਵਿੱਤਰ ਨਾਮ ਸਤਿਨਾਮ ਸ੍ਰੀ ਵਾਹਿਗੁਰੂ ਜਪੇ। ਲੰਗਰ ਹਾਜ਼ਰ ਹੋਏ ਪ੍ਰਵਾਨ ਕਰਨੇ ਸਤਿਗੁਰ ਜੀਓ। ਹੋਵੇ ਨਾਮ ਚਿਤ ਆਵੇ ਨਾਨਕ ਨਾਮ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਵਡਿਆਈਆਂ ਤੇਰੀਆਂ ਮੇਰੇ ਸਤਿਗੁਰ ਜੀਓ, ਕੀ ਵਡਿਆਈਆਂ ਤੇਰੀਆਂ ਮੇਰੇ ਸਤਿਗੁਰ ਜੀਓ। ਪੀਰਾਂ ਦਾ ਮਹਾਪੀਰ ਤੂੰ ਹੈ, ਫਕਰ ਅਵਲ ਫਕੀਰ ਤੂੰ ਹੈ, ਹਾਸਾ ਵੀ ਤੂੰ ਨੀਰ ਤੂੰ ਹੈ, ਰੂਹ ਦਾ ਅਸਲ ਸਰੀਰ ਤੂੰ ਹੈ, ਸਭ ਭੈਣਾਂ ਦਾ ਵੀਰ ਤੂੰ ਹੈ, ਸ਼ੁਰੂ ਵੀ ਤੂੰ ਅਖੀਰ ਤੂੰ ਹੈ। ਵਾਹ ਗੁਰੂ ਵਾਹ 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 ਵਾਹ ਗੁਰੂ। ਰੁੱਖ ਵੀ ਤੇਰੇ ਪੱਤੇ ਤੇਰੇ, ਮਹਿਲੇ ਸਾਰੇ ਛੱਤੇ ਤੇਰੇ। ਰੁੱਖ ਵੀ ਤੇਰੇ ਪੱਤੇ ਤੇਰੇ, ਮਹਿਲੇ ਸਾਰੇ ਛੱਤੇ ਤੇਰੇ, ਫਿੱਕੇ ਤੇਰੇ ਰੱਤੇ ਤੇਰੇ, ਰੰਗ ਸਾਰੇ ਕੱਤੇ ਤੇਰੇ। ਤੂੰ ਕਣ ਕਣ ਵਿੱਚ ਕਣ ਕਣ ਤੇਰਾ, ਸੱਤ ਹੀ ਸੁਰ ਨੇ ਸੱਤੇ ਤੇਰੇ। ਵਾਹ ਗੁਰੂ ਵਾਹ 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 ਵਾਹ ਗੁਰੂ।
ਹਰ ਤਨ ਨੂੰ ਬਸਤਰ ਬਾਣੇ ਦਿੰਦਾ, ਭੁੱਲ ਸਭਨਾ ਦੀ ਜਾਣੇ ਦਿੰਦਾ।
ਤੇਰੀ ਸੱਚੀ ਸੁੱਚੀ ਬਾਣੀ ਮੇਰੇ ਤਾਂਦੀਏ, ਇਹ ਤਨ ਦੇ ਰੋਗ ਵਕਾਰ ਮਨਾਂ ਦੇ ਮਾਰਦੀਏ। ਇਸ ਮਾਰਗ ਹਰ ਇੱਕ ਬੂੰਦ ਜਾਂ ਸਾਗਰ ਰਲਦਾ ਏ ਦਾਤਾ। ਤੇਰੇ ਵੀਹ ਰੁਪਈਆਂ ਦਾ ਲੰਗਰ ਅੱਜ ਵੀ ਚੱਲਦਾ ਏ ਦਾਤਾ। ਤੇਰੇ ਵੀਹ ਰੁਪਈਆਂ ਦਾ ਲੰਗਰ ਅੱਜ ਵੀ ਚੱਲਦਾ ਏ ਦਾਤਾ। ਲੰਗਰ ਚੱਲਦਾ ਏ ਦਾਤਾ, ਲੰਗਰ ਚੱਲਦਾ ਏ ਦਾਤਾ, ਲੰਗਰ ਚੱਲਦਾ ਏ ਦਾਤਾ, ਲੰਗਰ ਚੱਲਦਾ ਏ ਦਾਤਾ। ਸਤਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਨਾਮ ਵਾਹਿਗੁਰੂ ਸਤਨਾਮ ਜੀ, ਸਤਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਨਾਮ ਵਾਹਿਗੁਰੂ ਸਤਨਾਮ ਜੀ। ਕੀ ਰਾਜਾ ਤੇ ਕੀ ਰੰਕ ਬਰੋਬਰ ਬਹਿੰਦੇ ਨੇ, ਹਰ ਧਰਮ ਦਾ ਮਾਣ ਵਧਾਇਆ ਤੂੰ ਸਭ ਕਹਿੰਦੇ ਨੇ। ਕੀ ਰਾਜਾ ਤੇ ਕੀ ਰੰਕ ਬਰੋਬਰ ਬਹਿੰਦੇ ਨੇ, ਹਰ ਧਰਮ ਦਾ ਮਾਣ ਵਧਾਇਆ ਜੀ ਸਭ ਕਹਿੰਦੇ ਨੇ। ਖੁਦ ਆਪਣੇ ਰੂਪ ਚ ਸੰਗਤਾਂ ਪੰਗਤ ਵਿੱਚ ਘੱਲਦਾ ਏ ਦਾਤਾ। ਤੇਰੇ ਵੀਹ ਰੁਪਈਆਂ ਦਾ ਲੰਗਰ ਅੱਜ ਵੀ ਚੱਲਦਾ ਏ ਦਾਤਾ। ਤੇਰੇ ਵੀਹ ਰੁਪਈਆਂ ਦਾ ਲੰਗਰ ਅੱਜ।